ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Punjab ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ 2022 ਦੇ ਵਿੱਚ ਸੱਤਾ ਵਿੱਚ ਆਉਣ ਤੋਂ ਪਹਿਲਾਂ ਬਹੁਤ ਸਾਰੇ ਵਾਅਦੇ ਕੀਤੇ ਸੀ। ਔਰਤਾਂ ਨਾਲ ਪਹਿਲਾ ਵਾਅਦਾ ਕੀਤਾ ਸੀ ਉਹਨਾਂ ਦੇ ਖਾਤਿਆਂ ਵਿੱਚ ਹਜ਼ਾਰ ਹਜ਼ਾਰ ਰੁਪਈਆ ਹਰ ਮਹੀਨੇ ਪਾਉਣ ਦਾ। ਬੜੇ ਚਾਵਾਂ ਦੇ ਨਾਲ ਔਰਤਾਂ ਨੇ ਝਾੜੂ ਪਾਰਟੀ ਨੂੰ ਵੋਟ ਪਾਈ। ਆਪਣੇ ਘਰਦਿਆਂ ਨਾਲ ਅਲੱਗ ਹੋ ਕੇ, ਜਿਹੜੇ ਕਿ ਪੱਕੇ ਅਕਾਲੀ ਦਲ ਵਾਲੇ ਸੀ, ਪੱਕੇ ਕਾਂਗਰਸੀ ਵਾਲੇ ਸੀ, ਉਹਨਾਂ ਦੇ ਪਰਿਵਾਰਾਂ ਨੇ, ਔਰਤਾਂ ਨੇ ਜੋ ਝਾੜੂ ਨੂੰ ਵੋਟ ਪਾਈ। ਔਰਤਾਂ ਨੂੰ ਇਹ ਸੀ ਕਿ ਉਹਨਾਂ ਨੂੰ ਹਰ ਮਹੀਨੇ ਉਹਨਾਂ ਦੇ ਖਾਤੇ ਵਿੱਚ 1000 ਰੁਪਈਆ ਆਵੇਗਾ ਅਤੇ ਉਹ ਆਪਣੇ ਛੋਟੇ-ਮੋਟੇ ਕੰਮ ਕਰਿਆ ਕਰਨਗੀਆਂ, ਜਿਹੜੇ ਕਿ ਪਹਿਲਾਂ ਉਹਨਾਂ ਨੂੰ ਆਪਣੇ ਘਰਦਿਆਂ ਦੇ ਕੋਲੋਂ ਪੈਸੇ ਮੰਗਣੇ ਪੈਂਦੇ ਨੇ, ਉਹ ਨਹੀਂ ਮੰਗਣੇ ਪੈਣ ਕਰਨਗੇ ਅਤੇ ਉਹ ਆਪਣੇ 1000 ਰੁਪਏ ਨਾਲ ਆਪਣਾ ਜੋ ਥੋੜ੍ਹਾ ਬਹੁਤਾ ਕਾਰੋਬਾਰ ਚਲਾ ਸਕਣਗੀਆਂ। ਸੋ ਬਹੁਤ ਵੱਡੀ ਆਸ ਸੀ। 3 ਸਾਲ ਬੀਤ ਗਏ, ਪਰ ਉਹ ਆਸ ਪੂਰੀ ਨਹੀਂ ਹੋਈ। ਉਸ ਤੋਂ ਪਹਿਲਾਂ ਕਿ ਪਿਛਲੇ ਜੋ 2024 ਦੇ ਵਿੱਚ ਤਿਉਹਾਰ ਆਉਂਦਾ ਹੈ ਭੈਣਾਂ ਦਾ, ਰਕਸ਼ੀ ਬੰਧਨ, ਜੋ ਰਾਖੀ ਹੁੰਦੀ ਹੈ, ਰਕਸ਼ਾ ਬੰਧਨ, ਉਹਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ 100 ਰੁਪਈਆ ਮੈਂ ਆਪਣੇ ਵੱਲੋਂ ਹੋਰ ਗਿਫਟ ਦਿਆਂਗਾ, ਜੋ ਰਕਸ਼ਾ ਬੰਧਨ ਦਾ 1100 ਰੁਪਈਆ ਦੇਵਾਂਗਾ। ਪਰ ਔਰਤਾਂ ਉਡੀਕਦੀਆਂ ਰਹੀਆਂ, ਉਹ 1100 ਵੀ ਨਹੀਂ ਆਇਆ। ਹੁਣ ਔਰਤਾਂ ਦੇ ਵੱਲੋਂ ਇਸ ਬਜਟ ਦੇ ਉੱਪਰ ਆਸ ਰੱਖੀ ਹੋਈ ਸੀ ਕਿ ਉਹਨਾਂ ਨੂੰ ਇਸ ਬਜਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਉਹ ਰਾਸ਼ੀ ਰੱਖੀ ਜਾਵੇਗੀ ਅਤੇ ਉਹਨਾਂ ਦੇ ਖਾਤਿਆਂ ਵਿੱਚ ਆਵੇਗੀ, ਪਰ ਇਸ ਬਜਟ ਦੇ ਵਿੱਚ ਵੀ ਕੋਈ ਜ਼ਿਕਰ ਨਹੀਂ ਹੋਇਆ, ਜਿਸ ਨੂੰ ਲੈ ਕੇ ਹੁਣ ਔਰਤਾਂ ਨੇ Punjab ਸਰਕਾਰ ਦੇ ਸਾਰੇ ਹੀ ਵਿਧਾਇਕਾਂ ਦਾ, ਮੰਤਰੀਆਂ ਦਾ ਵਿਰੋਧ ਕਰਨਾ ਸ਼ੁਰੂ ਕਰਤਾ ਹੈ। ਕੁਝ ਕਿਸਾਨਾਂ ਦੇ ਨਾਲ ਰਲ ਕੇ ਜੋ ਹੁਣ ਵਿਧਾਇਕਾਂ ਦਾ ਵਿਰੋਧ ਹੋ ਰਿਹਾ ਹੈ, ਉਸ ਦੇ ਵਿੱਚ ਬਹੁਤ ਸਾਰੇ ਸਵਾਲ ਪੁੱਛੇ ਜਾਂਦੇ ਨੇ ਕਿ ਤੁਸੀਂ ਵਾਅਦੇ ਕਰਕੇ ਆਏ ਸੀ, ਉਹ ਵਾਅਦੇ ਪੂਰੇ ਨਹੀਂ ਕੀਤੇ, ਔਰਤਾਂ ਨਾਲ ਕੀਤਾ ਹੋਇਆ ਵਾਅਦਾ ਕਦੋਂ ਪੂਰਾ ਕਰਨ ਜਾ ਰਹੇ ਜੇ? ਸੋ ਇਸ ਦੇ ਬਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਕੱਲ੍ਹ ਸਮਾਜਿਕ ਭਲਾਈ ਮੰਤਰੀ ਬਲਜੀਤ ਕੌਰ ਨੇ ਦੱਸਿਆ ਕਿ ਅਸੀਂ ਬਹੁਤ ਜਲਦੀ ਔਰਤਾਂ ਲਈ ਕੀਤਾ ਹੋਇਆ ਵਾਅਦਾ ਵੀ ਉਸ ਨੂੰ ਪੂਰਾ ਕਰਨ ਜਾ ਰਹੇ ਹਾਂ, ਜੋ ਕਿ ਆਉਣ ਵਾਲੀਆਂ ਜਿਮਨੀ ਚੋਣਾਂ ਲੁਧਿਆਣਾ ਦੀ ਅਤੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੋਂ ਪਹਿਲਾਂ ਔਰਤਾਂ ਦੇ ਖਾਤਿਆਂ ਵਿੱਚ ਇਹ ਰਾਸ਼ੀ ਟ੍ਰਾਂਸਫਰ ਹੋ ਸਕਦੀ ਹੈ, ਜੋ ਕਿ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਔਰਤਾਂ ਨੂੰ ਜੋ ਅਸੀਂ ਬਲਾਕ ਸੰਮਤੀ ਚੋਣਾਂ ਤੋਂ ਪਹਿਲਾਂ ਉਹਨਾਂ ਦੇ ਖਾਤਿਆਂ ਵਿੱਚ ਰਾਸ਼ੀ ਟ੍ਰਾਂਸਫਰ ਕਰ ਦਈਏ। ਉਹਨਾਂ ਔਰਤਾਂ ਦੇ ਖਾਤਿਆਂ ਬਾਰੇ ਜਾਣਕਾਰੀ ਲਈ ਜਾ ਰਹੀ ਹੈ। ਪਹਿਲ ਦੇ ਆਧਾਰ 'ਤੇ 18 ਸਾਲ ਤੋਂ ਵੱਧ ਉਮਰ ਵਾਲੀਆਂ ਔਰਤਾਂ, ਤੇ 60 ਸਾਲ ਤੋਂ ਘੱਟ ਜਿਹੜੀਆਂ ਬੇਰੁਜ਼ਗਾਰ ਨੇ, ਜਿਨ੍ਹਾਂ ਦਾ ਕੋਈ ਕਮਾਈ ਦਾ ਸਾਧਨ ਨਹੀਂ, ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਨੇ, ਉਹਨਾਂ ਔਰਤਾਂ ਨੂੰ ਚੁਣਿਆ ਜਾਵੇਗਾ, ਜਿਨ੍ਹਾਂ ਨੂੰ 1000 ਰੁਪਈਆ ਉਹਨਾਂ ਦੇ ਖਾਤਿਆਂ ਵਿੱਚ ਪਾਉਣ ਲਈ ਉਹਨਾਂ ਦੇ ਖਾਤਿਆਂ ਦੀ ਜਾਣਕਾਰੀ ਲਈ ਜਾ ਰਹੀ ਹੈ। ਉਹਨਾਂ ਦੇ ਆਧਾਰ ਨਾਲ ਲਿੰਕ ਕਰਵਾਏ ਜਾ ਰਹੇ ਨੇ ਖਾਤੇ ਬੈਂਕਾਂ ਦੇ ਵਿੱਚ। ਸੋ ਬਹੁਤ ਜਲਦੀ ਹਜ਼ਾਰ ਹਜ਼ਾਰ ਰੁਪਈਆ ਉਹਨਾਂ ਖਾਤਿਆਂ 'ਚ ਪਾਉਣ ਵਾਸਤੇ ਜੋ ਮੰਤਰੀ ਦੇ ਵੱਲੋਂ ਕੱਲ੍ਹ ਗੱਲ ਕੀਤੀ ਗਈ ਹੈ ਪੱਤਰਕਾਰਾਂ ਨਾਲ ਕਿ ਅਸੀਂ ਬਹੁਤ ਜਲਦੀ ਜਿਹੜਾ ਕਿ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਵਾਸਤੇ ਸਰਕਾਰ ਤਿਆਰੀ ਕਰ ਰਹੀ ਹੈ। ਜੋ ਜਿਨ੍ਹਾਂ ਦੀ ਪੇਂਡੂ ਔਰਤਾਂ ਦੀ ਸਾਲਾਨਾ ਆਮਦਨ 46,000 ਰੁਪਈਏ ਤੋਂ ਘੱਟ ਹੈ, ਉਹਨਾਂ ਔਰਤਾਂ ਨੂੰ ਪਹਿਲ ਦੇ ਆਧਾਰ 'ਤੇ ਚੁਣਿਆ ਜਾਵੇਗਾ। ਉਸ ਵਿੱਚ ਕੀ ਕੀ ਡਾਕੂਮੈਂਟ ਹੋਣਗੇ? ਜੋ ਉਸ ਦੀ ਕੈਟਾਗਰੀ ਦੇ ਨਾਲ ਸੰਬੰਧਿਤ, ਉਸ ਦਾ ਬੈਂਕ ਖਾਤਾ ਆਧਾਰ ਨਾਲ ਲਿੰਕ ਹੋਣਾ ਚਾਹੀਦਾ ਹੈ, ਉਸ ਦਾ ਜਿਹੜਾ ਕਿ ਸਾਲਾਨਾ ਆਮਦਨ ਦਾ ਇਨਕਮ ਸਰਟੀਫਿਕੇਟ ਹੋਣਾ ਚਾਹੀਦਾ ਹੈ। ਇਹ ਸਾਰੇ ਕਾਗਜ਼ ਪੂਰੇ ਹੋਣ ਤੋਂ ਬਾਅਦ ਉਸ ਔਰਤ ਜਿਹੜੀ ਕਿ ਉਸ ਨੂੰ 1000 ਰੁਪਇਆ ਮਿਲੇਗਾ, ਲਾਭਪਾਤਰੀ ਬਣੇਗੀ। ਸੋ ਬਹੁਤ ਜਲਦੀ ਇਹ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਔਰਤਾਂ ਨੂੰ ਆਸ ਸੀ, ਉਹ ਖਾਤਿਆਂ ਵਿੱਚ ਆਏਗਾ, ਜਿਸ ਨੂੰ ਲੈ ਕੇ Punjab ਸਰਕਾਰ ਨੇ ਸਾਰੇ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨ ਦਾ ਇਹ ਐਲਾਨ ਕਰ ਦਿੱਤਾ ਹੈ। ਜੋ ਇਹ ਆਖਰੀ ਵਾਅਦਾ ਸੀ, ਇਸ ਨੂੰ ਪੂਰਾ ਕਰਨ ਵਾਸਤੇ Punjab ਸਰਕਾਰ ਕੋਲ ਜੋ ਬਜਟ ਦੀ ਘਾਟ ਸੀ, ਉਹ ਬਜਟ ਹੁਣ ਪੂਰਾ ਹੋ ਗਿਆ ਹੈ, ਜੋ Punjab ਦੇ ਵੱਲੋਂ ਔਰਤਾਂ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰਨ ਵਾਸਤੇ ਐਲਾਨ ਕੀਤਾ ਜਾ ਸਕਦਾ ਹੈ।